ਅੱਜ ਦੀ ਜਿਹੜੀ ਮੀਟਿੰਗ ਹੈ ਮੁੱਖ ਮੰਤਰੀ ਸਾਹਿਬ ਨਾਲ ਹੋਈ ਹੈ ਸਾਡੀ, ਬੜੇ ਮਹੱਤਵਪੂਰਨ ਇਸ਼ੂ ਦੇ ਉੱਤੇ ਹੋਈ ਹੈ। ਤਕਰੀਬਨ 3 3.5 ਘੰਟੇ ਸਾਡੇ ਲੱਗੇ ਆ ਇਹਦੇ ਗੱਲ ਤੇ। ਇਹ ਖੇਤੀ ਨੀਤੀ ਹੈ ਜਿਹਨੇ ਮਤਲਬ ਸਾਰੇ ਸਮਾਜ ਦੇ ਮਸਲਿਆਂ ਨੂੰ ਸਮੇਟਣਾ, ਜਿਹਦੇ ਬਹੁਤ ਵੱਡੀਆਂ ਗੱਲਾਂ ਸੀਗੀਆਂ। ਉਹ ਤੇ ਅਸੀਂ 3 ਘੰਟੇ ਚਰਚਾ ਕੀਤੀ ਹੈ। ਸਾਡੇ ਮੰਗ ਪੱਤਰ ਤੇ ਇੱਕ ਇੱਕ ਮੰਗ ਪੜ੍ਹ ਕੇ ਉਹ 'ਤੇ ਚਰਚਾ ਹੋਈ ਹੈ। ਸਰਕਾਰ ਨੇ ਆਪਦੇ ਜਵਾਬ ਦਿੱਤੇ ਨੇ, ਅਸੀਂ ਆਪਦੇ ਸਵਾਲ ਕੀਤੇ ਨੇ, ਇਹ 'ਤੇ ਬੜੀ ਚਰਚਾ ਹੋਈ। ਅਸੀਂ ਇਹ ਮੰਗ ਵੀ ਕੀਤੀ ਸਰਕਾਰ ਤੋਂ ਵੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸਟੇਟਮੈਂਟ ਹੈ ਵੀ ਖੇਤੀ ਨੀਤੀ ਦਾ ਖਰੜਾ ਤਿਆਰ ਹੋ ਗਿਆ, ਅਸੀਂ ਛੇਤੀ ਵਿਚਾਰ ਕਰਕੇ ਉਹਨੂੰ ਇੰਪਲੀਮੈਂਟ ਕਰਾਂਗੇ, ਜਥੇਬੰਦੀਆਂ ਨਾਲ ਰਾਏ ਲਾਵਾਂਗੇ, ਮਾਹਰਾਂ ਨਾਲ ਰਾਏ ਲਾਵਾਂਗੇ, ਵੀ ਉਹ ਖਰੜਾ ਸਾਨੂੰ ਦੱਸਿਆ ਜਾਵੇ ਵੀ ਸਾਨੂੰ ਕਦੋਂ ਤੱਕ ਮਿਲ ਸਕਦਾ। ਉਹ ਖਰੜਾ ਉਹਨਾਂ ਦਾ ਦੱਸਿਆ ਵੀ ਇਹ 1600 ਸਫੇ ਦਾ ਖਰੜਾ ਹੈ, ਇਹਨੂੰ 30 ਸਤੰਬਰ ਤੱਕ ਫਾਈਨਲ ਕਰਕੇ ਅਸੀਂ ਤੁਹਾਨੂੰ ਦੇ ਦਾਂਗੇ ਤੇ ਫਿਰ ਇਹ 'ਤੇ ਆਪਾਂ ਚਰਚਾ ਕਰਕੇ ਕੋਈ ਨਾ ਕੋਈ ਟਾਈਮ ਰੱਖ ਕੇ ਇਹ 'ਤੇ ਮੀਟਿੰਗ ਲਾਵਾਂਗੇ। ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਇਹ ਮੋਰਚਾ ਲਾਇਆ ਸੀ, ਸਾਨੂੰ ਪਤਾ ਸੀ ਵੀ ਇਹ ਗੱਲ ਵੱਡੀ ਹੈ, ਕੋਈ ਐ ਨਹੀਂ ਵੀ ਗੜੇਮਾਰੀ ਦਾ ਮਾਮਲਾ ਲੈਣ ਆਏ ਅਸੀਂ ਜਾਂ ਕੋਈ ਹੋਰ ਕਿਸੇ ਗੱਲ ਤੇ ਆਏ ਹਾਂ ਅਸੀਂ ਵੀ ਉਹ ਅੱਜ ਹੀ ਬਣਾ ਕੇ ਜਾਣੀ ਹੈ। ਇਸ ਤਰ੍ਹਾਂ ਦੀ ਨੀਤੀ ਨੂੰ, ਖੇਤੀ ਨੀਤੀ ਨੂੰ ਇੱਕ ਪੜਾਅ ਤੋਂ ਦੂਜੇ ਪੜਾਅ ਤੇ ਸਰਕਾਰ ਦੇ ਕੋਲੇ ਪਹੁੰਚਾ ਕੇ, ਵਿਧਾਨ ਸਭਾ ਦੇ ਵਿੱਚ ਪਹੁੰਚਾ ਕੇ, ਸਰਕਾਰ ਨੂੰ ਇਹ ਚਰਚਾ ਦੇ ਵਿੱਚ ਤੋਰ ਕੇ ਅਸੀਂ ਇਹਨੂੰ ਅਗਲੇ ਪੜਾਅ 'ਚ ਦਾਖਲ ਕਰਤਾ ਆਪਣੀ ਗੱਲ ਨੂੰ। ਤੇ ਇਹਦੇ ਵਿੱਚ ਐ ਸਮਝਦੇ ਆ ਵੀ ਸਾਡੀ ਜਿਹੜੀ ਗੱਲ ਨੂੰ ਅਸੀਂ ਗਾਂਹ ਤੋਰਨ, ਜਿਹੜਾ ਸਾਡਾ ਮਨੋਰਥ ਸੀ, ਸਾਡਾ ਇਸ਼ੂ ਸੀ, ਉਹਨੂੰ ਅਗਾਂਹ ਤੋਰਨ 'ਚ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਕਾਮਯਾਬ ਹੋਏ
ਦੂਜੀ ਉਹ ਬੁੱਢੇ ਨਾਲੇ ਬੁੱਢੇ ਨਾਲੇ ਵਾਲੇ।
ਹੈ। ਦੂਜੀ ਉਹਦੇ ਵਿੱਚ ਇੱਕ ਮਹੱਤਵਪੂਰਨ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਹਾਂ ਅਸੀਂ
ਆ ਬੰਦ ਕਰ ਦਿਓ।
ਵੀ ਉਹਦੇ ਵਿੱਚ ਜਿਹੜੀ ਖੇਤੀ ਨੀਤੀ ਹੈ ਉਹਦੇ ਵਿੱਚ ਕਈ ਇਸ਼ੂ ਸੀਗੇ। ਪਾਣੀ ਵਾਲਾ ਇਸ਼ੂ ਸੀਗਾ, ਪਾਣੀ ਪ੍ਰਦੂਸ਼ਿਤ ਵਾਲਾ ਇਸ਼ੂ, ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਸਿੱਟਿਆ ਜਾ ਰਿਹਾ ਹੈ ਇੰਡਸਟਰੀਆਂ ਵੱਲੋਂ। ਇੰਡਸਟਰੀਆਂ ਦੇ ਮੈਨੂਅਲ ਦੇ ਵਿੱਚ ਇਹ ਬਕਾਇਦਾ ਲਿਖਿਆ ਵਾ ਕਿ ਜਿਹੜੀ ਇੰਡਸਟਰੀ ਪਾਣੀ ਪ੍ਰਦੂਸ਼ਿਤ ਕਰਦੀ ਹੈ ਉਹਦੇ ਨਾਲ ਉਹ ਟਰੀਟਮੈਂਟ ਪਲਾਂਟ ਲਾਵੇ ਤੇ ਟਰੀਟਮੈਂਟ ਪਲਾਂਟ ਲਾ ਕੇ ਫਿਰ ਉਹ ਪਾਣੀ ਪ੍ਰਦੂਸ਼ਿਤ ਨਹੀਂ ਹੁੰਦਾ, ਸਾਫ਼ ਪਾਣੀ ਆ, ਉਹ ਵਰਤਿਆ ਵੀ ਜਾ ਸਕਦਾ ਪਾਣੀ, ਪੀਤਾ ਵੀ ਜਾ ਸਕਦਾ ਪਾਣੀ। ਜਿਹਦੇ ਤੇ ਬੜੀ ਚਰਚਾ, ਅਸੀਂ ਵੀ ਮੋਰਚਾ ਲਾਇਆ, ਹੁਣ ਵੀ ਲੋਕ ਬੋਲ ਰਹੇ ਨੇ। ਉਹ ਇਸ਼ੂ ਅਸੀਂ ਨੇ ਸਰਕਾਰ ਕੋਲ ਉਠਾਇਆ, ਸਰਕਾਰ ਨੇ ਇਹਨੂੰ ਪੋਜ਼ੀਟਿਵ ਸੋਚ ਕੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਤੇ ਫੌਰੀ ਟਰੀਟਮੈਂਟ ਪਲਾਂਟ ਲਾਉਣ ਦੀ ਕੋਈ ਕਾਰਵਾਈ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ, ਉਹਦਾ ਸਾਨੂੰ ਭਰੋਸਾ ਦਿਵਾਇਆ। ਜਿਹੜੀਆਂ ਤੁਸੀਂ
ਕਰਜ਼ੇ ਬਾਰੇ ਕੀ ਉਗਰਾਹਾਂ ਸਾਹਿਬ, ਕਰਜ਼ਾ ਜਿਹੜਾ ਕਰਜ਼ਾ ਮਾਫੀ ਹੈ, ਉਹ ਕਿਹੜਾ ਕਰਜ਼ਾ ਮਾਫ ਦੀ ਗੱਲ ਕੀ ਹੋਈ ਹੈ?
ਇਹ 'ਤੇ ਸਾਡੇ ਸਾਥੀ ਕਰਨਗੇ ਝੰਡਾ ਸਿੰਘ ਜੇਠੂ ਕੇ ਲక్ష్ਮਣ ਸਿੰਘ ਸੇਵੇ ਵਾਲੇ ਕਰਨਗੇ ਕੁਝ
ਪਹਿਲਾਂ ਇਹਨਾਂ ਨੂੰ ਬੁਲਾ ਲਿਓ।
ਉਗਰਾਹਾਂ ਸਾਹਿਬ, ਮੋਰਚਾ ਕੰਟੀਨਿਊ ਰੱਖੋਗੇ ਕਿ ਨਹੀਂ?
ਗੱਲਾਂ, ਇਹ ਅੱਗੇ ਗੱਲ ਕਰ ਲਾਂਗੇ। ਹਾਂਜੀ,
ਸਭਨਾਂ ਹੀ ਮੀਡੀਆ ਕਰਮੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀਗੇ ਔਰ ਅੱਜ ਜਿਹੜੀ ਸਾਡੀ ਮੀਟਿੰਗ ਹੋਈ, ਉਹ ਮੀਟਿੰਗ ਬਹੁਤ ਯਤਨਾਂ ਤੋਂ ਬਾਅਦ ਹੋਈ ਆ। ਸਾਡੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਇੱਕ ਬਹੁਤ ਜੱਦੋ-ਜਹਿਦ ਕੀਤੀ ਗਈ ਸੀ ਕਿ ਸਾਡੀ ਰਾਜਧਾਨੀ ਆ ਪੰਜਾਬ ਦੀ Chandigarh, ਪਰ ਸਾਨੂੰ ਪੰਜਾਬ ਦੀ ਰਾਜਧਾਨੀ ਦੇ ਵਿੱਚ ਧਰਨਾ ਲਾਉਣ ਦਾ, ਮੁਜ਼ਾਹਰਾ ਕਰਨ ਦਾ ਕੋਈ ਹੱਕ ਨਹੀਂ ਦਿੱਤਾ ਜਾ ਰਿਹਾ ਹੈਗਾ। ਅਸੀਂ ਉਹ ਹੱਕ ਲੈਣਾ ਹੈ ਔਰ ਬਾਕੀ ਸਾਡੇ ਮਸਲੇ ਆ ਜਿਹੜੇ, ਉਹਨਾਂ ਨੂੰ ਹੱਲ ਕਰਵਾਉਣਾ ਹੈ। ਇਸ ਸਾਰੀ ਗੱਲ ਨੂੰ ਅੱਗੇ ਵਧਾਉਣ ਵਾਸਤੇ ਜਾਂ ਸਰਕਾਰ ਦੇ ਨਾਲ ਮੀਡੀਏਟਰ ਦਾ ਰੋਲ ਨਿਭਾਉਣ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਸਕਿਰਨ ਜੀ ਹੋਣੀ ਨੇ, ਹੋਰ ਅਧਿਕਾਰੀ ਸਾਹਿਬਾਨ ਨੇ, ਇਹਨਾਂ ਨੇ ਰੋਲ ਨਿਭਾਇਆ ਔਰ ਅੱਜ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ। ਉਹਦੇ ਵਿੱਚ ਕੈਬਨਿਟ ਦੇ ਮਿਨਿਸਟਰ ਵੀ ਸੀਗੇ, ਖੇਤੀਬਾੜੀ ਮਿਨਿਸਟਰ ਸੀ, ਫਾਈਨਾਂਸ ਮਿਨਿਸਟਰ ਸੀ, ਬਿਜਲੀ ਬੋਰਡ ਦੇ ਮਿਨਿਸਟਰ ਸੀਗੇ ਔਰ ਬਾਕੀ ਸਭਨਾਂ ਮਹਿਕਮਿਆਂ ਦੇ ਉੱਚ ਅਧਿਕਾਰੀ ਸ਼ਾਮਲ ਹੋਏ ਆ। ਜਿੱਥੋਂ ਤੱਕ ਇਸ ਮਸਲੇ ਦਾ ਸੰਬੰਧ ਆ ਕਿ ਖੇਤੀ ਨੀਤੀ ਦੇ ਬਾਰੇ ਦੇ ਵਿੱਚ, ਜਿਹਨੂੰ ਅਸੀਂ ਇਹ ਸਮਝਦੇ ਹਾਂ ਵੀ 1.5 ਸਾਲ ਤੋਂ ਸਰਕਾਰ ਚੁੱਪ ਬੈਠੀ ਸੀਗੀ, ਮਾਹਰਾਂ ਨੇ ਵੀ ਉਹ ਰਿਪੋਰਟਾਂ ਦਿੱਤੀਆਂ ਸੀਗੀਆਂ ਤੇ ਉਹ ਜਿਹੜੀ ਜਾਰੀ ਕਰਵਾਉਣ ਦੇ ਵਾਸਤੇ, ਉਹਦਾ ਅਗਲਾ ਕਦਮ ਉਠਾਉਣ ਵਾਸਤੇ ਅਸੀਂ ਉਹਦੇ 'ਚ ਅੱਗੇ ਤੁਰੇ ਹਾਂ। ਨਾਲ ਹੀ ਬਹੁਤ ਸਾਰੇ ਸਾਡੇ ਮਸਲੇ ਸੀ ਮਜ਼ਦੂਰਾਂ ਦੇ, ਕਿਸਾਨਾਂ ਦੇ, ਕਰਜ਼ੇ ਨਾਲ ਸੰਬੰਧਿਤ ਸੀਗੇ, ਖੁਦਕਸ਼ੀਆਂ ਨਾਲ ਸੰਬੰਧਿਤ ਮਸਲੇ ਆ ਔਰ ਖੁਦਕਸ਼ੀਆਂ ਵਾਲਾ ਬਹੁਤ ਵੱਡਾ ਇਸ਼ੂ ਆ। ਖੇਤੀ ਸੰਕਟ ਦਾ ਇੱਕ ਬਹੁਤ ਜਾਣੀ ਜ਼ਾਹਰਾ ਰੂਪ ਜੇ ਦੇਖਣਾ ਹੋਵੇ ਕਿਸੇ ਨੇ ਤਾਂ ਖੇਤੀ ਸੰਕਟ ਦੀ ਭੇਟ ਚੜ੍ਹ ਕੇ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਆ। ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਮਿਟ ਕੀਤੀ ਆ ਉੱਥੇ ਕਿ ਕੁਝ ਮਾਹਰ ਜਾਂ ਹੋਰ ਕਹਿ ਦਿੰਦੇ ਆ ਵੀ ਯਾਰ ਇਹ ਗਲਤ ਲੈ ਜਾਣਗੇ, ਹੋਰ ਕਰ ਜਾਣਗੇ। ਉਹ ਕਹਿੰਦਾ ਵੀ ਕੌਣ ਆ ਜਿਹੜਾ ਬੰਦਾ ਖੁਦਕਸ਼ੀ ਕਰੂਗਾ ਇਸ ਗੱਲ ਦੇ ਵਾਸਤੇ ਵੀ ਮੈਨੂੰ ਮੁਆਵਜ਼ਾ ਮਿਲ ਜੇ। ਔਰ ਉਹਨਾਂ ਨੇ ਕਿਹਾ ਕਿ ਜਿਹੜੀ 2010 ਤੱਕ ਦੇ ਬਾਅਦ ਦੀਆਂ ਖੁਦਕਸ਼ੀਆਂ ਹੋਈਆਂ, ਸਾਡੀ ਇਹ ਜ਼ੋਰਦਾਰ ਮੰਗ ਸੀ ਕਿ ਉਹਨਾਂ ਦਾ ਸਰਵੇ ਹੋ ਕੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਜੋ ਪ੍ਰੋਵੀਜ਼ਨ ਆ ਉਹ ਲਾਗੂ ਕੀਤੀ ਜਾਵੇ ਔਰ ਉਹਨਾਂ ਨੇ ਇਹ ਕਹਿ ਤਾ ਵੀ ਇਹਦੇ ਤੇ ਸਰਵੇ ਹੋਊਗਾ ਸਾਡੇ ਵੱਲੋਂ। ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਇਸ਼ੂ ਆ ਖੇਤੀ ਨਾਲ ਸੰਬੰਧਿਤ, ਉਹਦੇ ਵਿੱਚ ਕਰਜ਼ਿਆਂ ਦਾ ਮਸਲਾ, ਉਹਦੇ ਬਾਰੇ ਝੰਡਾ ਸਿੰਘ ਹੋਣੀ ਗੱਲ ਕਰਨਗੇ। ਔਰ ਸਾਡੇ ਜਿਹੜੇ ਮਜ਼ਦੂਰਾਂ ਦੇ ਬਹੁਤ ਅਹਿਮ ਮਸਲੇ ਆ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਆ, ਉਹਦੇ ਚੋਂ ਮਜ਼ਦੂਰਾਂ ਦੇ ਕੋਲੇ ਤਾਂ ਇੱਕ ਗਿੱਠ ਵੀ ਜ਼ਮੀਨ ਨਹੀਂ ਹੈ ਔਰ ਅਸੀਂ ਬਹੁਤ ਜ਼ੋਰ ਦਿੱਤਾ ਕਿ ਜਿਹੜਾ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ ਔਰ ਉਹਦੇ ਵਾਸਤੇ ਜਿਹੜਾ ਘੱਟੋ ਘੱਟ ਡਾਟਾ ਤਾਂ ਸਾਹਮਣੇ ਲਿਆਂਦਾ ਜਾਵੇ। ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਮਸਲਾ ਤਾਂ ਬਹੁਤ ਵੱਡਾ, ਪਰ ਅਸੀਂ ਇਸ ਪਾਸੇ ਨੂੰ ਕਦਮ ਵਧਾਵਾਂਗੇ ਔਰ ਤੁਰਾਂਗੇ ਇਸ ਪਾਸੇ ਨੂੰ। ਤੁਰਦੇ ਕਦੋਂ ਆ ਉਹ ਉਦੋਂ ਗਾਂਹ ਦਾ ਮਸਲਾ, ਕਿਉਂਕਿ ਅਸੀਂ ਤਾਂ ਇਸ ਗੱਲ ਤੇ ਜ਼ੋਰ ਦਿੱਤਾ ਹੋਇਆ ਵੀ ਘੱਟੋ ਘੱਟ ਇਹ ਪਤਾ ਤਾਂ ਲੱਗੇ ਵੀ ਕੌਣ ਕਾਨੂੰਨ ਤੋਂ ਬਾਹਰ ਦੀ ਜ਼ਮੀਨ ਰੱਖੀ ਬੈਠਾ ਹੈ।
ਜਿਹੜਾ ਮਜ਼ਦੂਰਾਂ ਨਾਲ ਸੰਬੰਧਿਤ ਮਸਲੇ ਨੇ ਕਿ ਮਜ਼ਦੂਰਾਂ ਦੇ ਕੋਲੇ ਮਕਾਨ ਹੈਗੇ ਆ ਪਰ ਉਹਨਾਂ ਕੋਲੇ ਮਾਲਕੀ ਦੇ ਹੱਕ ਹੈ ਨਹੀਂ ਗੇ, ਉਹ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ 7000 ਪਿੰਡਾਂ ਦਾ ਸਰਵੇ ਹੋ ਗਿਆ ਔਰ ਉਹਨਾਂ ਵਿੱਚੋਂ 56,000 ਪਰਿਵਾਰਾਂ ਨੂੰ ਮਾਲਕੀ ਦੇ ਹੱਕ ਦੇਣ ਦੇ ਵਾਸਤੇ ਜਿਹੜਾ ਹੈਗਾ ਉਹ ਕਾਰਡ ਤਿਆਰ ਹੋ ਗਿਆ। ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਜਿਹੜੀਆਂ ਰਜਿਸਟਰੀਆਂ ਦੇ ਕਾਗਜ਼ ਆ ਉਹ ਦੇ ਦਿੱਤੇ ਜਾਣਗੇ। ਔਰ ਇਸੇ ਤਰੀਕੇ ਦੇ ਨਾਲ ਕੁਝ ਸਾਡੀਆਂ ਮਨਰੇਗਾ ਨਾਲ ਸੰਬੰਧਿਤ ਇਸ਼ੂ ਹੈਗੇ ਆ ਮਜ਼ਦੂਰਾਂ ਦੇ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਫਸਟ ਲੋਕੇਸ਼ਨ ਵਾਲੀ ਥਾਂ ਤੋਂ ਹਾਜ਼ਰੀ ਲਾਉਣ ਦਾ ਮਸਲਾ, ਜਿਹਦੇ 'ਚ ਮਜ਼ਦੂਰਾਂ ਨੂੰ ਬਹੁਤ ਖੱਜਲ ਖਵਾਰ ਕੀਤਾ ਜਾਂਦਾ ਹੈ, ਉਹ ਅਧਿਕਾਰੀ ਸਾਹਿਬਾਨ ਕੁਛ ਕਹਿੰਦੇ ਸੀਗੇ ਵੀ ਇਹ ਤਾਂ ਸੈਂਟਰ ਦੀ ਆ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਹਰ ਗੱਲ ਸੈਂਟਰ ਤੇ ਨਾ ਸਿੱਟੋ, ਇਹਨੂੰ ਤੁਸੀਂ ਆਪਣੇ ਲੈਵਲ ਦੇ ਉੱਤੇ ਸੈੱਟ ਕਰੋ। ਇਸ ਕਿਸਮ ਦੀਆਂ ਗੱਲਾਂ ਦੇ ਉੱਤੇ ਚਰਚਾ ਹੋਈ ਆ। ਔਰ ਬਾਕੀ ਦੀਆਂ ਜਿਹੜੀਆਂ ਮਸਲੇ ਹੈਗੇ ਆ ਉਹਨਾਂ ਦੇ ਬਾਰੇ ਝੰਡਾ ਸਿੰਘ ਜੇਠੂਕੇ ਤੇ ਜੋਰਾ ਸਿੰਘ ਨਸਰਾਲੀ ਜਿਹੜੀ ਕੋਈ ਗੱਲ ਰਹਿ ਗਈ ਇਹ ਚਰਚਾ ਕਰਨਗੇ। ਆਜੋ ਤੁਸੀਂ ਇੱਧਰ ਆਜੋ ਤੁਸੀਂ।
ਸਾਰੀ ਮੀਡੀਆ ਨੂੰ ਧੰਨਵਾਦ, ਬਹੁਤ ਤੁਹਾਨੂੰ ਉਹ ਵੇਟ ਕਰਨੀ ਪਈ ਹੈ। ਵੇਟ ਸਾਰਿਆਂ ਨੂੰ ਔਖੀ ਹੁੰਦੀ ਹੈ, ਮਿੰਟ ਵੀ ਕਰਨੀ ਔਖੀ ਹੋ ਜਾਂਦੀ ਹੈ ਵੇਟ ਤਾਂ। ਇਹਦੇ 'ਚ ਬਹੁਤ ਸਾਰੀਆਂ ਗੱਲਾਂ ਦੋਨਾਂ ਸਾਡੇ ਆਗੂ ਨੇ ਦੱਸਤੀਆਂ। ਕੁਝ ਗੱਲਾਂ ਜਿਹੜੀਆਂ ਕੋਈ ਤੈਅ ਹੋਈਆਂ ਉਹ ਮੈਂ ਤੁਹਾਡੇ ਨਾਲ ਕਰਨੀ ਹੈ। ਸਾਡੇ ਕਿਸਾਨਾਂ ਮਜ਼ਦੂਰਾਂ ਸਰ ਬਹੁਤ ਸਾਰਾ ਕਰਜ਼ਾ ਹੈਗਾ, ਜਿਹੜਾ ਘੱਟੋ ਘੱਟ ਸਰਕਾਰੀ ਕਰਜ਼ਾ ਹੈ, ਉਹਦਾ ਉਹਨਾਂ ਨੇ ਕਿਹਾ ਵੀ ਜਿਹੜਾ ਵਨ ਸੈਂਟਲਮੈਂਟਲ ਕਹਿੰਦੇ ਆ, ਮਤਲਬ ਲੈ ਦੇ ਕਰਕੇ ਵੀ ਇੰਨਾ ਕੁ ਅਸੀਂ ਤੁਸੀਂ ਭਰ ਸਕਦੇ ਆ, ਇੰਨਾ ਕੁ ਉਹ 'ਚ ਖਾਸੀ ਵੱਡੀ ਛੋਟ ਮਿਲ ਜਾਂਦੀ ਹੈ, ਵਿਆਜ ਖਤਮ ਹੋ ਸਕਦਾ ਹੈ। ਕਈ ਥਾਵਾਂ 'ਤੇ ਤਾਂ ਮੂਲ ਦਾ ਵੀ ਕੁਛ ਬਣ ਜਾਂਦਾ ਵੀ ਇੰਨਾ ਕੁ ਨਹੀਂ ਹਾਲਤ 'ਚ ਤਾਂ ਮੂਲ 'ਤੇ ਵੀ, ਕਿਉਂਕਿ ਜਿਹੜੇ ਉਹ ਬੈਂਕਾਂ ਨੂੰ ਲੱਗਦੇ ਵੀ ਸਾਡੇ ਪੈਸੇ ਡੁੱਬ ਗਏ, ਯਾਨੀ ਉਹ ਕਿੰਨਾ ਹਿੱਸਾ ਹਰਾ ਹੋ ਸਕਦਾ ਹੈ। ਉਹ ਸਕੀਮ ਦਾ ਉਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਸਕੀਮ ਲੈਣ ਮਾਰਗੇ ਤੇ ਜਿਹੜੇ ਸਰਕਾਰੀ ਹੋਰ ਬੈਂਕਾਂ ਹੈਗੀਆਂ ਉਹਨਾਂ 'ਚ ਲਾਗੂ ਹੋਊਗਾ। ਇਹਦੇ ਨਾਲ ਹੀ ਕਰਜ਼ੇ ਵਾਲੀ ਗੱਲ ਉਹ ਕਰ ਗਏ ਹੈ। ਇਹਦੇ ਨਾਲ ਜਿਹੜੇ ਮਤਲਬ ਪਿਛਲੇ ਕੋਈ ਮੁੱਦੇ ਰਹਿੰਦੇ ਸੀ ਉਹਨਾਂ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੈ। ਜਦੋਂ ਦੀ ਕਣਕ ਸੜ ਗਈ ਹੈ, ਕੋਈ 50 ਏਕੜ ਦੇ ਨੇੜੇ ਤੇੜੇ ਹੈ, ਉਹਦੇ 'ਚ 50,000 ਦਾ ਮੁਆਵਜ਼ੇ ਦੀ ਗੱਲ ਸੀਗੀ, ਤੈਅ ਹੋਈ ਵੀ ਸੀ ਪਹਿਲਾਂ। ਉਹਨੂੰ ਵੀ ਅਸੀਂ ਕਿਹਾ ਵੀ ਆਹ ਅਗਲੇ ਮਹੀਨੇ ਦੇ ਇਸ ਜਿਹੜਾ ਚੱਲ ਰਿਹਾ ਮਹੀਨਾ, ਇਹਦੇ ਵਿੱਚ ਅਸੀਂ ਪੇਮੈਂਟ ਕਰ ਦਿਆਂਗੇ। ਆਏਂ ਉਹ ਭਾਰਤਮਾਲਾ ਜਾਂ ਹੋਰ ਹੈ, ਉਹਦੇ 'ਚ ਵੀ ਕਿਹਾ, ਕਿਉਂਕਿ ਸਾਡੇ ਨਾਲ ਵਾਅਦਾ ਸੀ ਇਹਦੀ ਲੰਘਣਾ ਹੋਈ ਮਲੇਰਕੋਟਲੇ ਵੀ ਆਹ ਲੰਘਣਾ ਹੋਈ ਹੈ, ਇਹਨੂੰ ਬੰਦ ਕਰੋ ਤੇ ਕਿਸਾਨਾਂ ਦੀ ਉਸ ਨਾਲ ਕਰੋ। ਭਾਵੇਂ ਹਜੇ ਉਹਦੀ ਠੋਸ ਨਹੀਂ ਕਿ ਵੀ ਕਿੰਨੇ ਚਿਰ 'ਚ ਕਰ ਦਿਆਂਗੇ, ਉਹਦੀ ਡੇਟ ਨਹੀਂ, ਕੁਛ ਨਹੀਂ ਹੈਗਾ। ਚਲੋ ਇਹ ਗਾਹਾਂ ਮਾਮਲਾ ਸਾਡਾ ਹੈ ਗਿਆ। ਇਹ ਤੋਂ ਇਲਾਵਾ ਜਿਹੜੀਆਂ ਕੋਈ ਗੱਲਾਂ ਰਹਿ ਗਈਆਂ ਉਹ ਸਾਡੇ ਸੰਗਾਰਾ ਮਾਨ ਕਰਨਗੇ, ਉਸ ਤੋਂ ਬਾਅਦ ਮੈਂ ਸਮਝਦਾ ਜੋਰਾ ਸਿਉਂ ਕਰ ਲੈਣ।
ਹਾਂਜੀ, ਪੱਤਰਕਾਰ ਸਾਥੀਓ ਧੰਨਵਾਦ। ਜਿਵੇਂ ਇਹਦੇ ਵਿੱਚੋਂ ਝੰਡਾ ਸਿੰਘ ਨੇ ਦੱਸਿਆ ਵੀ 50,000 ਰੁਪਈਆ ਜਿਹੜਾ ਕਣਕ ਵਾਲਾ ਉਹ ਪਿਛਲੇ ਸਾਲ ਦਾ ਤੈਅ ਹੋਇਆ ਵਾ, ਕਣਕ ਜਿਹੜੀ ਪਹਿਲਾਂ ਸੜੀ ਹੈ। ਇਸੇ ਤਰ੍ਹਾਂ ਇੱਕ ਬਠਿੰਡੇ ਜ਼ਿਲ੍ਹੇ ਦਾ ਰਾਇਕ ਕਲਾਂ ਪਿੰਡ ਆ, ਉਹਦੇ 'ਚ ਪਸ਼ੂਆਂ ਤੋਂ ਵੱਡੀ ਮਾਰ ਪਈ ਹੈ। ਉਹ ਵੀ ਇਹ ਮੰਨਿਆ ਵੀ 30,000 ਪ੍ਰਤੀ ਪਸ਼ੂ ਦੇ ਹਿਸਾਬ ਨਾਲ ਅਸੀਂ ਉਹ ਪਿੰਡ ਦਾ ਮੁਆਵਜ਼ਾ ਜਿਹੜਾ ਉਹ ਵੀ ਉਹ ਪਿੰਡ ਨੂੰ ਦੇਵਾਂਗੇ, 30,000 ਪ੍ਰਤੀ ਪਸ਼ੂ। ਹਾਂ, ਅਸੀਂ ਰੋਸ ਵੀ ਜਤਾਇਆ ਉੱਥੇ ਵੀ ਉਹ ਬਹੁਤ ਥੋੜ੍ਹਾ ਮੁਆਵਜ਼ਾ, ਇਹ ਬਹੁਤ ਇੱਕ ਰੁਜ਼ਗਾਰ ਦਾ ਧੰਦਾ ਸਾਡੇ, ਜਿਹੜਾ ਸਰਕਾਰ ਆਪ ਹੀ ਕਹਿੰਦੀ ਹੈ ਵੀ ਸਹਾਇਕ ਧੰਦਿਆਂ ਦੀ ਗੱਲ ਹੈ।
ਬਸ
ਸੋ ਇਹਦੇ 'ਚ ਊਈਂ ਫੜ ਕੇ ਰੱਖ ਲਓ।
ਜੇਬ ਚ ਪਾ ਦੇ।
ਹਾਂ, ਸੋ ਇਸ ਤੋਂ ਇਲਾਵਾ ਜਿਵੇਂ ਹੋਰ ਮੁਆਵਜ਼ੇ ਦੀਆਂ ਗੱਲਾਂ, ਜਿਹਦੇ ਵਿੱਚ ਦੋ ਪਿੰਡ ਮਾਨਸਾ ਜ਼ਿਲ੍ਹੇ ਦੇ ਆ, ਮੀਰਪੁਰ ਕੋਲ ਕਲਾਂ ਜਟਾਣਾ ਹੈ। ਇਸੇ ਤਰ੍ਹਾਂ ਇੱਕ ਪਿੰਡ ਸੰਗਰੂਰ ਜ਼ਿਲ੍ਹੇ ਦਾ ਹੈ, ਜਿਹੜੇ ਕੋਈ ਗੜੇਮਾਰੀ ਹੋਈ ਆ ਜਾਂ ਹੋਰ ਕਾਰਨਾਂ ਕਰਕੇ ਫਸਲਾਂ ਦੇ ਨੁਕਸਾਨ ਹੋਏ ਆ, ਉਹ ਵੀ ਇਹਨਾਂ ਨੇ ਇਸ ਤਰ੍ਹਾਂ ਦੇ ਮੰਨੇ ਆ। ਇਸੇ ਤਰ੍ਹਾਂ ਨਹਿਰੀ ਪਾਣੀ ਦੇ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਦਮਗਜੇ ਵੱਡੇ ਮਾਰ ਰਹੀ ਹੈ ਵੀ ਅਸੀਂ ਹਰ ਖੇਤ ਤੱਕ ਪਾਣੀ ਪੁੱਜਦਾ ਕਰਨ ਦੇ ਯਤਨਸ਼ੀਲ ਹੈ। ਪਰ ਉਹ ਯਤਨਸ਼ੀਲ ਦੇ ਮਾਮਲੇ 'ਚ ਛੋਟੀ ਜਿਹੀ ਜਿਹੜੀ ਵੱਡੀ ਗੱਲ ਹੈ, ਇੱਕ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੋਈ ਹੈ ਵੀ ਪਾਈਪਾਂ ਹਰ ਖੇਤ ਤੱਕ ਪਾ ਕੇ, ਕਿਉਂਕਿ ਖਾਲੇ ਵੀ ਓਨੇ ਕੰਮ ਨਹੀਂ ਦਿੰਦੇ ਪਾਈਪਾਂ ਪਾਉਣ ਦਾ। ਨਾਲ ਹੀ ਸਰਕਾਰ ਨੇ ਇਸ ਕੰਮ 'ਤੇ ਵਾਧਾ ਕੀਤਾ ਸੀ ਵੀ ਉਹਦੇ 'ਚ ਪਹਿਲਾਂ ਸਰਕਾਰ 10% ਕਿਸਾਨਾਂ ਤੋਂ ਲੈਂਦੀ ਸੀ, ਉਹ ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ 'ਚ ਵੀ ਹੋਇਆ ਸੀ, ਇਸ ਮੀਟਿੰਗ 'ਚ ਵੀ ਮੁੱਖ ਮੰਤਰੀ ਕਹਿੰਦੇ ਵੀ ਉਹ ਕਿਸਾਨਾਂ ਤੋਂ ਕੁਛ ਨਹੀਂ ਲਿਆ ਜਾਊ, ਪਰ ਉਹ ਪਿੰਡਾਂ ਤੋਂ ਵਸੂਲਿਆ ਜਾ ਰਿਹਾ। ਉਹਦੇ 'ਤੇ ਵੀ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਵੀ ਅਸੀਂ ਇਹ ਕਿਸਾਨਾਂ ਤੋਂ ਪਾਈਪਾਂ ਦਾ ਪੈਸਾ ਵੀ ਕੋਈ ਨਹੀਂ ਲਿਆ ਜਾਊਗਾ, ਉਹਦੀ ਪੜਤਾਲ ਕਰਾਂਗੇ ਜੇ ਕਿਸੇ ਨੇ ਲੈ ਲਿਆ ਕੋਈ, ਤੇ ਜੇ ਕੋਈ ਮੰਗਦਾ ਉਹਦੇ 'ਤੇ ਵੀ ਅਸੀਂ ਸਾਡੇ ਕੋਲੇ ਧਿਆਨ 'ਚ ਲਿਆਓ, ਉਹ ਅਸੀਂ ਲਗਾਤਾਰ ਇਹਦੇ ਵਿੱਚ ਲੈ ਕੇ ਆਵਾਂਗੇ।
ਉਹਦੀ ਪੜਤਾਲ ਕਰਾਂਗੇ।
ਇੰਨੀਆਂ ਕੁ ਗੱਲਾਂ 'ਚ ਹੋਰ ਵਾਧਾ ਕਰਨਾ, ਉਸ ਤੋਂ ਬਾਅਦ ਜੋਰਾ ਸਿੰਘ।
ਨੇੜੇ
ਪੱਤਰਕਾਰ ਦੋਸਤੋ, ਇਹਦੇ 'ਚ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਪਲਾਟਾਂ ਦਾ ਇਸ਼ੂ ਸੀ। ਉਹਦੇ ਸੰਬੰਧ ਦੇ ਵਿੱਚ ਸਰਕਾਰ ਸਾਡੇ ਕੋਲ ਪਹਿਲੀਆਂ ਮੀਟਿੰਗਾਂ 'ਚ ਮੰਨੀ ਹੋਈ ਹੈ ਕਿ 20,000 ਪਲਾਟ ਆ ਜਿਹੜਾ ਮਤਲਬ ਮਜ਼ਦੂਰਾਂ ਦੇ ਨਾਂ ਬੋਲ ਰਿਹਾ ਹੈਗਾ, ਚੜ੍ਹ ਚੁੱਕਿਆ ਹੈਗਾ। ਉਹਦੇ ਕਰਕੇ ਉਹਨਾਂ ਨੇ ਕਿਹਾ ਵੀ 3 ਤੋਂ 4 ਮਹੀਨਿਆਂ ਦੇ ਬਿਟਵੀਨ ਅਸੀਂ ਇਹ ਜਿਹੜੇ ਪਲਾਟ ਨੇ ਕੱਟੇ ਹੋਏ ਨੇ, ਜਿਹੜੇ ਨਾਂ ਚੜ੍ਹ ਚੁੱਕੇ ਆ, ਉਹਨਾਂ ਦੇ ਕਬਜ਼ੇ ਅਸੀਂ ਮਜ਼ਦੂਰਾਂ ਨੂੰ ਦੇਵਾਂਗੇ।
ਹਾਂਜੀ ਰੱਖ।
ਇਹ ਸਾਡੇ ਵਾਸਤੇ ਬਹੁਤ ਵੱਡਾ ਇਸ਼ੂ ਸੀ ਜਿਹੜਾ ਅਸੀਂ ਦੇਖਦੇ ਹਾਂ ਵੀ ਸੋਲਵ ਹੋਲ ਬਣਨ ਨੂੰ ਵੱਧ ਰਿਹਾ। ਦੂਜਾ ਇਹ ਹੈਗਾ ਵੀ ਜਿਹੜਾ ਆਪਣੇ ਮਨਰੇਗਾ ਦਾ, ਉਹਦੇ ਵਿੱਚ ਸਾਡੀਆਂ ਔਰਤਾਂ ਨੇ ਜਿਹੜੀਆਂ ਮਾਈਆਂ ਨੇ, ਉਹ ਬਹੁਤ ਖੱਜਲ ਖੁਆਰ ਹੁੰਦੀਆਂ ਨੇ ਵੀ ਜਿੱਥੇ ਪਹਿਲਾਂ ਕੰਮ ਸ਼ੁਰੂ ਹੁੰਦਾ ਉੱਥੇ ਹੀ ਆ ਕੇ 4 ਕਿਲੋਮੀਟਰ ਤੋਂ ਬਾਅਦ ਫੇਰ ਆ ਕੇ ਉੱਥੇ ਹਾਜ਼ਰੀ ਲਾਉਣੀ ਪੈਂਦੀ ਹੈ। ਉਹ ਕਹਿੰਦੇ ਸੀ ਵੀ ਯਾਰ ਇਹ ਅਫਸਰਾਂ ਨੇ ਕਿਹਾ ਸੀ ਵੀ ਤਾਂ ਸੈਂਟਰ ਦਾ ਰੂਲ ਹੈ, ਇਹ 'ਚ ਆਪਾਂ ਕੁਝ ਨਹੀਂ ਕਰ ਸਕਦੇ। ਇਹਦੇ 'ਚ ਭਗਵੰਤ ਮਾਨ ਜੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਸੈਂਟਰ ਤੋਂ ਆਪਾਂ ਸਾਰੀਆਂ ਕੁਛ ਤਾਂ ਨਹੀਂ ਚੀਜ਼ਾਂ ਲੈਣੀਆਂ, ਇਹ ਆਪਣਾ ਅਸੂਲ ਬਣਾਓ ਵੀ ਜਿੱਥੇ ਹਾਜ਼ਰੀ ਲੱਗਦੀ ਹੈਗੀ ਆ ਪਹਿਲਾਂ ਉਸੇ ਥਾਂ ਦੀ ਜਗ੍ਹਾ ਜਿੱਥੇ ਸ਼ਾਮ ਨੂੰ ਕੰਮ ਬੰਦ ਹੁੰਦਾ ਹੈਗਾ, ਉਹ ਮਤਲਬ ਜਿਹੜਾ
ਉੱਥੇ ਹੀ ਉਹਨਾਂ ਦੀ ਹਾਜ਼ਰੀ ਲੱਗੇ, ਜਿਹਦੇ ਕਰਕੇ ਜਿਹੜੀ ਖੱਜਲ ਖੁਆਰੀ ਆ ਉਹਨਾਂ ਨੂੰ ਨਾ ਹੋਵੇ। ਤੀਜਾ ਇਸ਼ੂ ਇਹ ਹੈਗਾ ਵੀ ਜਿੱਥੇ ਨਜ਼ੂਲ ਦੀਆਂ ਜ਼ਮੀਨਾਂ ਨੇ, ਜਿਨ੍ਹਾਂ ਦੀ ਮਤਲਬ 10 ਏਕੜ ਤੱਕ ਨਜ਼ੂਲ ਕਿਸੇ ਪਿੰਡ ਦੀ ਜ਼ਮੀਨ ਆ, ਉਹ ਜਿਹੜੀ ਮਜ਼ਦੂਰਾਂ ਦੇ ਨਾਂ 'ਤੇ ਉਹ ਚੱਲਦੀਆਂ ਨੇ, ਉਹ ਉਹਨਾਂ ਦੇ ਨਾਂ ਨੇ ਜਿਹੜੀਆਂ ਉਹ ਜ਼ਮੀਨਾਂ ਕੀਤੀਆਂ ਜਾਣਗੀਆਂ। ਇਸ ਕਰਕੇ ਇਹ ਜਿਹੜਾ ਮਾਮਲੇ ਅੱਜ ਤੈਅ ਹੋਏ ਨੇ, ਇਹ ਸਾਡੇ ਵਾਸਤੇ ਇੱਕ ਚੰਗੇ ਪਾਸੇ ਵੱਲੋਂ ਕਦਮ ਆ ਜਿਹੜਾ ਸਰਕਾਰ ਦਾ ਪੁੱਟਿਆ ਜਾ ਰਿਹਾ। ਵਿਸ਼ੇਸ਼ ਕਰਕੇ ਜਿਹੜੀ ਸਾਡੀ ਦੋਹਾਂ ਜਥੇਬੰਦੀਆਂ ਦੀ ਖੇਤੀ ਨੀਤੀ ਬਣਾਉਣ ਸੰਬੰਧੀ ਅਸੀਂ ਧਰਨਾ ਲਾਇਆ ਹੋਇਆ ਹੈਗਾ, ਉਹਦੇ 'ਚ ਅਸੀਂ ਸਮਝਿਆ ਇੱਕ ਚੰਗੇ ਪਾਸੇ ਵੱਲੋਂ ਜਿਹੜੀਆਂ ਗੱਲਾਂ ਕਰਕੇ ਡੰਗ ਟਪਾਈ ਕੀਤੀ ਜਾ ਰਹੀ ਸੀ ਸਰਕਾਰ ਦੇ ਕੋਲੋਂ, ਜਾਂ ਮੁੱਖ ਮੰਤਰੀ ਨੇ ਵੀ ਇਜਲਾਸ ਦੇ ਵਿੱਚ ਇਹ ਕਿਹਾ ਵੀ ਸਾਡੀ ਨੀਤੀ ਬਣ ਗਈ। ਹੁਣ ਸਾਡੇ ਕੋਲ ਠੋਸ ਰਿਪੋਰਟ 'ਚ ਉਹਨਾਂ ਨੇ ਕਿਹਾ ਵੀ 1600 ਸਫ਼ਿਆਂ ਦੀ ਰਿਪੋਰਟ ਬਣੀ ਹੈ, ਉਹਨੂੰ ਅਸੀਂ ਮਤਲਬ ਛਾਂਟ ਆਊਟ ਕਰਕੇ ਅਸੀਂ ਬਹੁਤ ਜਲਦੀ ਹੈ ਜਿਹੜਾ ਉਹ ਤੁਹਾਨੂੰ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਵੀ ਪੜ੍ਹਿਓ, ਅਸੀਂ ਵੀ ਸੱਦਾਂਗੇ। ਫਾਈਨਲ ਆ ਜਿਹੜਾ, ਹਾਂ, ਵੀ ਉਹਦੇ ਵਿੱਚ ਅਸੀਂ ਗਾਹਾਂ ਇਹਨੂੰ ਫਾਈਨਲ ਆ ਜਿਹੜਾ ਉਹ ਕਰਾਂਗੇ।
ਸਹਿਕਾਰੀ ਸੁਸਾਇਟੀਆਂ ਵਾਲਾ।
ਇੱਕ ਮਜ਼ਦੂਰਾਂ ਦੀ ਇਹ ਹੈਗੀ ਆ ਕਰਜ਼ੇ ਸੰਬੰਧੀ ਬਹੁਤ ਵੱਡੀ ਸਮੱਸਿਆ। ਸਾਡੇ ਕੋਲ ਜ਼ਮੀਨਾਂ ਨਾ ਹੋਣ ਕਰਕੇ ਸਾਨੂੰ ਸਰਕਾਰੀ ਬੈਂਕਾਂ ਨੇ ਜਿਹੜੀਆਂ ਉਹ ਕਰਜ਼ਾ ਨਹੀਂ ਦਿੰਦੀਆਂ, ਕਿਉਂਕਿ ਜ਼ਮੀਨ ਦੀ ਗਰੰਟੀ ਮੰਗਦੀਆਂ ਨੇ। ਅਸੀਂ ਪਹਿਲਾਂ ਵੀ ਇਹ ਚੀਮਾ ਸਾਹਿਬ ਨਾਲ ਮੀਟਿੰਗਾਂ ਹੋਈਆਂ ਸੀ, ਉਹਦੇ ਵਿੱਚ ਵੀ ਅਸੀਂ ਇਹ ਮੰਗ ਰੱਖੀ ਸੀ ਅਤੇ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੇ ਮਜ਼ਦੂਰ ਆ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਬਣਨਗੇ, ਉਹਨਾਂ ਨੂੰ ਅਸੀਂ ਕਰਜ਼ੇ ਉੱਥੋਂ ਦੇਵਾਂਗੇ। ਜਿਹੜਾ ਮਾਈਕਰੋ ਫਾਈਨਾਂਸ ਕੰਪਨੀ ਵਾਲਾ ਵੱਡੀ ਪੱਧਰ ਦੇ ਉੱਤੇ ਜਿਹੜਾ ਔਰਤਾਂ ਨੂੰ ਕਰਜ਼ੇ ਜਾਲ 'ਚ ਫਸਾਇਆ ਹੋਇਆ, ਤਾਂ ਕਿ ਉਹ ਤੋਂ ਇਹ ਮੁਕਤ ਹੋ ਸਕਣ, ਉਹਨਾਂ ਦੇ ਵਿਆਜ ਆ ਜਿਹੜੇ ਉਹ ਘੱਟ ਹੋ ਸਕਣ। ਇਹਦੇ ਕਰਕੇ ਅੱਜ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਉਹਨਾਂ ਨੂੰ ਕੋਆਪਰੇਟਿਵ ਸੁਸਾਇਟੀਆਂ ਤੋਂ ਉਹ ਕਰਜ਼ੇ ਆ ਦਵਾਵਾਂਗੇ। ਇਹ ਗੱਲ ਆ ਜਿਹੜੀ ਸਾਡੇ ਮਜ਼ਦੂਰਾਂ ਦੀ ਕਰਜ਼ੇ ਦੇ ਵਿੱਚ ਜਿਹੜੀ ਵੱਡੀ ਪੱਧਰ 'ਤੇ ਰਾਸ਼ੀ ਜਾਂਦੀ ਹੈਗੀ ਆ, ਉਹਨੂੰ ਰੋਕਣ ਦਾ ਸਬੱਬ ਬਣੂ। ਆਓ ਜੀ,
ਆ ਜਾਓ ਉਗਰਾਹਾਂ ਜੀ।
ਤੁਸੀਂ ਗਾਹਾਂ ਆਪਣਾ ਐਲਾਨ ਕੀ,
ਜਿਸ ਕਰਨ ਦੀ ਜਿਸ ਕਰਨ ਦੀ
ਇੱਕ ਮਿੰਟ, ਥੋੜਾ ਥੋੜਾ ਕੱਲੇ ਕੱਲੇ ਕਰ ਲਓ ਥੋੜਾ ਜਿਹਾ, ਕਿਉਂਕਿ ਤੁਹਾਡਾ
ਤੁਸੀਂ ਉਹਨਾਂ ਨੇ ਪੁੱਛਣਾ ਵੀ ਗਾਹਾਂ ਧਰਨੇ ਦਾ ਕੀ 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 ਵਿਚਾਰਾਂਗੇ।
ਕਰ ਦਿੰਦੇ ਆ।
ਇੱਕ ਮਿੰਟ ਜੀ, ਇਹਨਾਂ ਨੂੰ ਧਰਨੇ ਦੇ ਬੋਲੋ
ਦੇਖੋ ਸਾਥੀਓ, ਜਿਹੜਾ ਹੈਗਾ ਜਿੱਥੋਂ ਤੱਕ ਧਰਨੇ ਦਾ ਸਵਾਲ ਹੈ, ਅਸੀਂ ਹੁਣ ਮੀਟਿੰਗ 'ਚ ਉੱਠ ਕੇ ਆਏ ਆ, 6-7 ਬੰਦੇ ਆ, ਤਿੰਨ ਮਜ਼ਦੂਰਾਂ ਦੇ ਸਾਥੀ ਨੇ, ਬਾਕੀ 5-6 ਅਸੀਂ ਆ। ਅਸੀਂ ਕੁੱਲ ਸੂਬਾ ਕਮੇਟੀ ਦੀ ਮੀਟਿੰਗ ਹੁਣ ਦੇਖਦੇ ਆ, ਜੇ ਹੁਣ ਸੰਭਵ ਹੋਈ ਹੁਣ, ਨਹੀਂ ਸਵੇਰੇ ਅਸੀਂ ਇਹ ਸੂਬਾ ਕਮੇਟੀ ਦੀ ਮੀਟਿੰਗ ਸੱਦ ਕੇ ਤੇ
ਬਸ ਐਂ ਕਰ
ਇਹਨਾਂ ਦੀ।
ਅਸੀਂ ਤੁਹਾਨੂੰ ਵੀ ਬੁਲਾਵਾਂਗੇ। ਅਸੀਂ ਇਹ ਉਹ ਤੋਂ ਬਾਅਦ ਫੈਸਲਾ ਲੈ ਕੇ 9-10 ਵਜੇ ਤਕਰੀਬਨ ਤੁਹਾਨੂੰ ਅਸੀਂ ਇਹ ਫੈਸਲਾ ਵੀ ਇਹਦਾ ਧਰਨੇ ਦਾ ਕੀ ਬਣ ਗਿਆ, ਉਹ ਤੁਹਾਡੇ ਕੋਲੇ ਅਸੀਂ 9-10 ਵਜੇ।
ਨਹੀਂ ਨਹੀਂ, ਆਪਾਂ ਇਕੱਠ ਚਲਾਨ ਕਰ, ਇਕੱਠ ਚਲਾਨ ਕਰਨਾ।
ਹਾਂ ਜੀ, ਹੈਂ ਹੈਂ
ਚਲੋ ਹਾਂ ਠੀਕ ਹੈ, 11 ਕੁ ਵਜੇ ਕਰ।
9-10 11 11 ਕਰ ਲਓ, 11 ਕਰ ਲਓ, ਆਪਾਂ ਨੂੰ ਸਮਾਂ ਮਿਲ ਜੂ।
ਅਸੀਂ 9, ਚੱਲ 11 ਵੱਜ ਜਾਣਗੇ, 11 ਕਰ ਲਓ।
ਕੱਲ ਸਵੇਰ ਤੱਕ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਫੈਸਲਾ ਜਿਹੜਾ ਉਹ ਆ ਜਾਏਗਾ।
ਹਾਂ
ਉਗਰਾਹਾਂ ਸਾਹਿਬ, ਕਿੰਨੇ ਪਰਸੈਂਟ ਸਹਿਮਤ ਹੋ ਸਰਕਾਰ ਦੇ ਨਾਲ ਮੀਟਿੰਗ ਕਰਕੇ?
ਸਰ, ਪਰਸੈਂਟੇਜ ਦੀ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਵੀ ਜਦੋਂ ਅਸੀਂ ਇਹ ਮੰਗਾਂ ਤੇ ਆਏ ਆ ਨਾ, ਸਾਨੂੰ ਇਹ ਪਤਾ ਸੀ ਵੀ ਇਹ ਗੱਲਾਂ ਦਾ ਇਹਨੂੰ ਗੱਲਾਂ ਗਾਹਾਂ ਤੋਰਨ 'ਚ ਅਸੀਂ ਐ ਸਮਝਦੇ ਹਾਂ, ਅਸੀਂ ਆਪਦੇ ਜਿਹੜੀ ਮੰਗਾਂ ਤੇ ਜਿਹੜੇ ਇਸ਼ੂਆਂ ਤੇ ਅਸੀਂ ਮੋਰਚਾ ਲਾਇਆ ਸੀ, ਅਸੀਂ ਐਂ ਕਹਿ ਸਕਦੇ ਹਾਂ ਵੀ ਅਸੀਂ ਇੱਕ ਸਟੈਪ ਉਹਤੇ ਗਾਹਾਂ ਵੱਧ ਗਏ।
100 ਚੋਂ ਕਿੰਨੇ ਪਰਸੈਂਟ ਸਹਿਮਤ ਹੋ?
ਇਹਨੂੰ ਤੁਸੀਂ ਇਹਦਾ ਜਾਇਜ਼ਾ ਕੁਛ ਵੀ ਬਣਾ ਲਓ। ਸਾਡੀ ਜਿਹੜੀ ਗੱਲ ਹੈ, ਅਸੀਂ ਸਰਕਾਰ ਦੇ ਦੁਆਰ ਪਹੁੰਚਾ ਕੇ ਇਹਨੂੰ ਗਾਹਾਂ ਚਲਾ ਲਿਆ ਗੱਲ ਨੂੰ ਅੱਗੇ, ਕਿਉਂਕਿ ਵੱਡੀਆਂ ਗੱਲਾਂ ਨੇ ਇਹਦੇ ਵਿੱਚ। ਅੱਗੇ ਦੀ ਪ੍ਰਾਪਤੀਆਂ ਤੁਸੀਂ ਪਰਸੈਂਟੇਜ ਕੱਢਣੀ ਆ, ਉਹ ਤੁਸੀਂ ਕੱਢ ਲਓ। ਅਸੀਂ ਤਾਂ ਤੁਹਾਨੂੰ ਆਪਣੀ ਗੱਲ ਦੱਸਤੀ ਭਰਾ।
ਠੀਕ ਹੈ, ਠੀਕ ਹੈ।
Thank you, okay ਜੀ।
ਇਧਰੋਂ ਕਹਿਣਾ ਚਾਹੁੰਦੇ।
ਇਧਰੋਂ
ਹਾਂ, ਆ ਸਰ ਬੋਲਣਗੇ ਸਰ।
ਸਰਕਾਰ ਵੱਲੋਂ ਬੋਲਣਗੇ ਜਿਸ ਕਰਨ ਜੀ।
ਸਰਕਾਰ ਵੱਲੋਂ।
ਜਿਵੇਂ ਤੁਹਾਨੂੰ ਉਗਰਾਹਾਂ ਸਾਹਿਬ ਨੇ ਦੱਸਿਆ, ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਜਿਹੜੀ ਇਹਨਾਂ ਦੇ ਜਿਹੜੇ ਸਾਰੇ ਕਾਫੀ ਲੰਬੀ ਮੀਟਿੰਗ ਹੋਈ ਔਰ ਲਗਭਗ 65 ਤੋਂ 70 ਜਿਹੜੇ ਪੁਆਇੰਟਸ ਸੀਗੇ ਉਹ ਡਿਸਕਸ ਹੋਏ। ਇੱਕ ਇੱਕ ਪੁਆਇੰਟ ਜਿਹੜਾ ਮਾਨਯੋਗ ਸੀਐਮ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੇ ਮੰਤਰੀ ਸਾਹਿਬਾਨ ਸੀਗੇ ਔਰ ਕੰਸਰਨਡ ਮਹਿਕਮੇ ਦੇ ਜਿਹੜੇ ਸੈਕਟਰੀ ਸਾਹਿਬਾਨ ਸੀਗੇ, ਔਰ ਇਸ ਤੋਂ ਪਹਿਲਾਂ ਵੀ ਜਿਹੜਾ ਕੱਲੇ ਕੱਲੇ ਪੁਆਇੰਟ ਨੂੰ ਪਹਿਲਾਂ ਸਾਡੀਆਂ ਇਹਨਾਂ ਨਾਲ ਮੀਟਿੰਗਾਂ ਤੋਂ ਬਾਅਦ ਉਹਨਾਂ ਨੇ ਸਾਰੇ ਪੁਆਇੰਟਸ ਨੂੰ ਡਿਸਕਸ ਪਹਿਲਾਂ ਵੀ ਕੀਤਾ ਸੀਗਾ। ਫਿਰ ਅੱਜ ਕੱਲੇ ਕੱਲੇ ਪੁਆਇੰਟ ਤੇ ਸੀਐਮ ਸਾਹਿਬ ਨੇ ਇਹਨਾਂ ਨਾਲ ਕੀਤਾ ਔਰ ਤੁਹਾਨੂੰ ਦੱਸਿਆ ਹੈ ਤਕਰੀਬਨ ਤਕਰੀਬਨ ਹਰ ਪੁਆਇੰਟ ਦੇ ਉੱਤੇ ਉਹਨਾਂ ਨੇ ਕੀਤਾ ਔਰ ਇਹ ਸਾਰੀ ਡਿਟੇਲ ਜਿਹੜੀ ਹੈ ਇਹਨਾਂ ਨੂੰ ਅਸੀਂ ਦੇ ਰਹੇ ਹਾਂ, ਜਿਹੜੇ ਡੇਟ ਵਾਈਜ਼ ਜੋ ਜੋ ਜਿਵੇਂ ਕਿ ਖੇਤੀ ਨੀਤੀ ਦੀ ਗੱਲ ਹੋ ਗਈ ਹੈ ਜਾਂ ਕੋਈ ਜਿਹੜਾ ਵਨ ਟਾਈਮ ਸੈਟਲਮੈਂਟ ਦੀ ਹੈ, ਉਹ ਸਾਰੀਆਂ ਜਿਹੜੀਆਂ ਉਹ ਡਿਟੇਲ ਦੇ ਵਿੱਚ ਦੱਸ ਦਿੱਤਾ ਔਰ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਦੇ ਹਾਂ।
ਲਿਓ ਸਰ, ਫੜਾਈ
ਔਰ ਤੁਸੀਂ
ਆਹ ਦਿੱਤੀ ਜੀ।
ਇਹ ਜਿਹੜੀ ਰਿਪੋਰਟ ਹੈ, ਇਹ ਆਲਮੋਸਟ ਜਿੰਨਾ ਵੀ ਇਹਨਾਂ ਦਾ ਅੱਜ ਦੀ ਮੀਟਿੰਗ ਤੁਹਾਨੂੰ ਦੱਸ ਹੀ ਦਿੱਤਾ, ਬੜਾ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਇਆ ਔਰ ਮੈਨੂੰ ਆਸ ਹੈ ਕਿ ਇਹਦੇ ਨਾਲ ਜਿਹੜੀ ਖੇਤੀ ਦੇ ਨਾਲ ਜਿਹੜੇ ਕੰਸਰਨ ਨੇ ਔਰ ਉਹਨਾਂ ਦਾ ਕਾਫੀ ਜਿਹੜਾ ਉਹ ਜਿਹੜੀਆਂ ਪ੍ਰੋਬਲਮਸ ਸੋਲਵ ਹੋਣਗੀਆਂ, ਕਿਉਂਕਿ ਇਹ ਸਾਰਾ ਚੀਜ਼ਾਂ ਆਉਣ ਵਾਲੇ ਟਾਈਮ ਤੇ ਹੋਰ ਵੀ ਮੀਟਿੰਗਸ ਹੋਣਗੀਆਂ ਔਰ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਹੈ ਉਹ ਅੱਗੇ ਚੱਲਦਾ ਰਹੇਗਾ ਤੇ ਮੈਨੂੰ ਉਮੀਦ ਹੈ ਕਿ ਕੱਲ ਆਪਣੇ ਮੀਟਿੰਗ ਤੋਂ ਬਾਅਦ ਇਹ ਆਪਣਾ ਜਿਹੜਾ ਫੈਸਲਾ ਜਿਹੜਾ ਉਹ ਆਪਣਾ ਕਰ ਲੈਣਗੇ। ਇੰਨੀਆਂ ਚੀਜ਼ਾਂ ਹੋਈਆਂ। Thank you very.
Okay, thank you sir.
Okay.